ਜਿਹੜੀ ਕਾਰਵਾਈ ਦੇ ਉੱਤੇ ਬਾਈ ਦੀਪ ਦੇ ਐਕਸੀਡੈਂਟ ਵੇਲੇ ਜਿਹੜੀ ਕਾਰਵਾਈ ਦੇ ਉੱਤੇ ਪਰਿਵਾਰ ਦਾ ਪਹਿਲਾ ਹੱਕ ਹੁੰਦਾ, ਉੱਥੋਂ ਕੌਣ ਮੁਨਕਰ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਕਿਉਂ ਇਸ ਦਸਤਾਵੇਜ਼ਾਂ ਦੇ ਵਿੱਚ ਆਇਆ। ਕੌਮੀਆ ਤੌਰ ਤੇ ਬਾਈ ਦਾ ਜਿਹੜਾ ਸਤਿਕਾਰ ਹੈ ਇੱਕ ਸ਼ਹੀਦ ਰੂਪ ਦੇ ਵਿੱਚ ਕਰਦੇ ਆ, ਸਾਰੇ ਕਰਦੇ ਆ ਨਾ, ਉਹਨਾਂ ਚੋਂ ਮੈਂ ਵੀ ਉਸ 'ਚ ਹੀ ਆਉਣਾ। ਪਰ ਜਦੋਂ ਪੁਲਿਸ ਨੂੰ ਕਦੇ ਲਿਖਾਇਆ ਜਾਂਦਾ ਜਾਂ ਕੋਈ ਇਨਵੈਸਟੀਗੇਸ਼ਨ ਪਾਰਟ 'ਚ ਲਿਖਿਆ ਜਾਂਦਾ, ਉਹ ਉੱਥੇ ਉਸ ਚੀਜ਼ ਨੂੰ ਸਾਡੇ ਸ਼ਬਦ ਨਹੀਂ ਲਿਖਦੇ, ਉਹ ਆਪਦੇ ਸ਼ਬਦ ਲਿਖਦੇ ਆ। ਮੇਰੇ ਬਾਪ ਗਾਏ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਲੀ ਵੱਜਦੀ ਆ, ਅੱਜ ਦਸ ਸਾਲ ਦਾ ਸਮਾਂ ਹੋ ਗਿਆ ਤੇ ਮੈਂ ਉਸ ਦਸ ਸਾਲ ਦੇ ਪੀਰੀਅਡ ਦੇ ਵਿੱਚ ਅਦਾਲਤਾਂ ਦੇ ਕੋਰਟ ਕਚਹਿਰੀਆਂ ਦੇ ਧੱਕੇ ਖਾ ਰਿਹਾ। ਇੱਕ ਵੀ ਦਸਤਾਵੇਜ਼ ਦੇ ਉੱਤੇ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਲਿਖਿਆ ਨਹੀਂ ਆਊਗਾ, ਸ਼ਹੀਦ ਭਾਈ ਗੁਰਜੀਤ ਸਿੰਘ ਸਰਾਵਾਂ ਲਿਖਿਆ ਨਹੀਂ ਆਊਗਾ, ਉੱਥੇ ਉਹਨਾਂ ਦਾ ਮਰਡਰ ਹੋਇਆ ਲਿਖਿਆ ਜਾਂਦਾ, ਕਿਉਂਕਿ ਉਹ ਅਦਾਲਤੀ ਭਾਸ਼ਾ, ਇੱਥੋਂ ਦੇ ਇੱਥੋਂ ਦੇ ਕਾਨੂੰਨ ਮੁਤਾਬਕ ਭਾਸ਼ਾ। ਅਸੀਂ ਰਿਸਪੈਕਟ 'ਚ, ਅਸੀਂ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਕੌਮੀ ਤੌਰ ਤੇ ਸ਼ਹੀਦ ਸ਼ਬਦ ਵਰਤਦੇ ਹਾਂ, ਕਿਉਂਕਿ ਇੱਕ ਕੌਜ਼ ਦੇ ਲਈ ਸ਼ਹੀਦ ਹੋਏ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਵਜੋਂ ਧਰਨੇ ਦੇ ਵਿੱਚ ਪੁਲਿਸ ਨੇ ਗੋਲੀ ਮਾਰੀ ਆ, ਅੰਨ੍ਹਾ ਤਸ਼ੱਦਦ ਕੀਤਾ, ਉਸ ਦੇ ਲਈ ਸ਼ਹੀਦ ਹੋਏ ਆ। ਮਿੱਤਰਾ, ਤੈਂ ਕਹਿੰਦਾ ਨਾ ਮੈਂ ਕੰਪਰੋਮਾਈਜ਼ ਕਰ ਲਿਆ, ਤੁਸੀਂ ਕਹਿੰਦੇ ਨਾ ਸਮਝੌਤਾ ਕਰ ਲਿਆ ਸਰਕਾਰ ਨਾਲ, ਧਾਰ ਨਹੀਂ ਮਾਰਦਾ ਮੈਂ ਇਹੋ ਜਿਹੇ ਕੰਮਾਂ ਦੀ, ਤੇ ਨਾ ਸਾਨੂੰ ਲੋੜ ਆ। ਸਵਾਸ ਗੁਰੂ ਗੁਰੂ ਸਾਹਿਬ ਨੇ ਬਖਸ਼ਿਆ ਤੇ ਉਨੇ ਹੀ ਹੋਣੇ ਆ ਤੇ ਉਨੇ ਹੀ, ਉਦੋਂ ਨਾ ਇੱਕ ਵੱਧ ਤੇ ਨਾ ਘੱਟ। ਪਰ ਜੇ ਸਰਕਾਰਾਂ ਦੇ ਤਲਵੇ ਚੱਟ ਕੇ ਜਾਂ ਉਹਨਾਂ ਤੇ ਕਰਨੇ ਹੁੰਦੇ ਨਾ, ਫਿਰ sukhraj singh ਦਾ ਜਦੋਂ ਕੋਈ ਨਾਮ ਹੀ ਨਹੀਂ ਸੀ ਨਾ, ਤੇ ਉਦੋਂ sukhraj singh ਕੋਲੇ ਇਸ ਗੱਲ ਤੋਂ ਵੱਡੀਆਂ ਆਫਰਾਂ ਸੀਗੀਆਂ ਜੇ ਅਸੀਂ ਸਮਝੌਤੇ ਵਾਲੇ ਪਾਸੇ ਹੁੰਦੇ। ਪਰ ਇੱਥੇ ਇੱਕ ਗੱਲ ਕੌੜੀ ਲੱਗੂਗੀ, amritpal singh ਤੀਹ ਬੱਤੀ ਦਿਨ ਪਾਸੇ ਰਿਹਾ। ਕਿਉਂ ਰਿਹਾ? ਕਿਉਂਕਿ ਉਸ ਉਸ ਦੀ ਛਤਰ ਛਾਇਆ ਦੇ ਉੱਤੇ ਕਈ ਸਾਡੇ ਵੀਰਾਂ ਦਾ ਹੱਥ ਸੀ, ਤੇ ਜੱਦੇ ਜਿੱਦੇ ਉਹ ਫੜਿਆ ਜਾਂਦਾ, ਉਸ ਤੋਂ ਦੋ ਚਾਰ ਦਿਨ ਪਹਿਲਾਂ ਤੁਹਾਡੇ ਪਰਿਵਾਰਾਂ ਨੂੰ ਬਿਠਾਇਆ ਜਾਂਦਾ ਤੇ ਤੁਸੀਂ ਉਹਦਾ ਸਰੈਂਡਰ ਕਰਾ ਦਿੰਦੇ ਹੋ। ਯਾਰ, ਤੁਸੀਂ ਤਾਂ ਉਹਨੂੰ ਚੱਕ ਕੇ ਫੜਾ ਦਿੰਦੇ ਹੋ, ਫਿਰ ਗੱਦਾਰ ਤੁਸੀਂ ਹੋਏ ਕਿ ਅਸੀਂ ਹੋਏ? ਜਿੱਦੇ ਸਾਡੇ ਬਾਪੂ ਨੂੰ, ਸਤਿਕਾਰਯੋਗ ਬਾਪੂ ਆ ਤੁਹਾਡੇ ਪਿਤਾ ਜੀ, ਮੈਂ ਕਦੇ ਸ਼ਬਦ ਗਲਤ ਨਹੀਂ ਵਰਤੂੰਗਾ, ਉਹਨਾਂ ਨੂੰ ਥਾਣੇ 'ਚ ਬੁਲਾਇਆ ਜਾਂਦਾ, ਤੁਹਾਡੇ ਪਰਿਵਾਰ ਨੂੰ ਥਾਣੇ 'ਚ ਬਿਠਾਇਆ ਜਾਂਦਾ, ਤਾਂ ਤੁਸੀਂ ਚੱਕ ਕੇ ਅੰਮ੍ਰਿਤਪਾਲ ਦਾ ਸਰੈਂਡਰ ਕਰਾ ਦਿੰਦੇ ਹੋ, ਉਹਦੀ ਗ੍ਰਿਫਤਾਰੀ ਕਰਵਾ ਦਿੰਦੇ ਹੋ ਕਿ ਸਾਡੇ ਪਰਿਵਾਰਾਂ ਤੱਕ ਗੱਲ ਪਹੁੰਚ ਗਈ। ਤੇ ਤੁਹਾਨੂੰ ਮਾਤਾ, ਤੁਹਾਨੂੰ ਸਾਡੀ ਭੈਣ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਦੀ ਮਾਤਾ, ਉਹਨਾਂ ਦੀ ਭੈਣ ਜਿਨ੍ਹਾਂ ਨੂੰ ਮੋਹਾਲੀ ਦੇ ਜਿੱਥੇ ਉਹ ਕੰਮ ਕਰਦੇ ਆ ਉੱਥੋਂ ਪੁਲਿਸ ਜਾਂਦੀ ਆ, ਵੱਡੇ ਲਾਮ ਲਸ਼ਕਰ 'ਚ ਜਾਂਦੀ ਆ, ਉਹਨਾਂ ਨੂੰ ਲੈ ਕੇ ਆਉਂਦੀ ਆ, ਕਿੱਡਾ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਉੱਥੇ, ਉਹਨਾਂ ਨੂੰ ਮੋਗੇ ਥਾਣੇ ਦੇ ਵਿੱਚ ਬਿਠਾ ਕੇ ਰੱਖਿਆ ਜਾਂਦਾ ਹੈ। ਤਾਂ ਉਹ ਉਹ ਬੇਬੇ ਨੇ ਤਾਂ ਸੀ ਤੱਕ ਨਹੀਂ ਕੀਤੀ ਯਾਰ, ਤੁਸੀਂ ਮੁਕਾਬਲੇ ਕਰੋਗੇ ਉਹਨਾਂ ਲੋਕਾਂ ਦੇ? ਤੁਸੀਂ ਡਾਇਸਪੋਰਾ ਸਿੱਖਾਂ ਦੇ ਵਿੱਚ ਇੱਕ ਕੰਫਲਿਕਟ ਪੈਦਾ ਕਰਤਾ। ਤੁਹਾਡੇ ਕੋਲੇ ਚੱਲਦੇ ਆ ਸੋਸ਼ਲ ਮੀਡੀਆ, ਤੁਹਾਡੇ ਕੋਲੇ ਚੱਲਦੇ ਆ ਟਿਕਟੌਕ ਵਰਗੀਆਂ ਸੁਵਿਧਾਵਾਂ, ਤੁਸੀਂ ਉੱਤੇ ਬਹਿ ਕੇ ਗੱਲ ਨੂੰ ਐਕਸਪਲੇਨ ਕਰ ਦਿੰਦੇ। ਯਾਰ, ਮੈਂ ਦਾਅਵੇ ਨਾਲ ਕਹਿੰਦਾ, ਮੈਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਮੈਂਬਰ ਹਾਂ, ਸੀ ਤੇ ਰਹੂੰਗਾ। ਦੂਜੀ ਗੱਲ, ਉਹਦੇ 'ਚ ਇੱਕ ਮਹਾਨ ਸ਼ਖਸੀਅਤ ਬੋਲਦੀ ਆ ਕਿ ਬਈ ਜਦੋਂ ਭਾਊ ਦੇ ਨਾਲ ਦੇ ਬੰਦਿਆਂ ਤੇ ਐਨਐਸਏ ਟੁੱਟ ਜਾਂਦੀ ਆ, ਪੰਜਾਬ ਆ ਜਾਂਦੇ, ਤੇ ਉਦੋਂ ਬਾਅਦ ਵੀ ਸਿੰਘ ਦੀ ਗ੍ਰਿਫਤਾਰੀ ਹੁੰਦੀ ਆ। ਉਹ ਮੂਰਖੋ, ਅਕਲ ਦੇ ਅੰਨ੍ਹਿਓ, ਤੁਹਾਨੂੰ ਇੱਕ ਇੱਕ ਗੱਲ ਤੋਂ ਸਿਵਾ ਕੁਛ ਦੀਂਹਦਾ ਨਹੀਂ। ਮੈਂ ਮੇਰੇ ਲਈ ਸੱਠ ਬੰਦੇ ਸਤਿਕਾਰਯੋਗ ਆ ਜਿਹੜੇ ਜੇਲ੍ਹਾਂ 'ਚ ਬੈਠੇ ਆ। ਅੰਮ੍ਰਿਤਪਾਲ ਕੱਲਾ ਜੇਲ੍ਹ 'ਚ ਨਹੀਂ ਬੈਠਾ, ਜਿਹੜੇ ਦਸ ਉਹਦੇ ਨਾਲ ਸੀ ਉਹ ਵੀ ਉਸ ਸਮੇਂ ਦੇ ਜੇਲ੍ਹ 'ਚ ਬੈਠੇ ਆ, ਤੇ ਜਿਹੜੇ ਪੰਜਾਹ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਨੇ ਉਹ ਵੀ ਵੱਖਰੀ ਗੱਲ ਆ ਕਿ ਐਨਐਸਏ ਨਹੀਂ ਲੱਗੀ, ਪਰ ਜੇਲ੍ਹ 'ਚ ਤਾਂ ਹੈਗੇ ਆ ਨਾ। ਅਸੀਂ ਸੱਠਾਂ ਨੂੰ ਬਰਾਬਰ ਦਾ ਦਰਜਾ ਦੇ ਕੇ ਚੱਲਦੇ ਹਾਂ। ਕੁਰਬਾਨੀ ਸੱਠਾਂ ਦੀ ਬਰਾਬਰ ਦੀ ਆ। ਸੱਠਾਂ ਨੇ ਆਪਦੇ ਮਾਪਿਓ ਤੇ ਅੱਗੇ ਆ, ਸੱਠਾਂ ਨੇ ਘਰ-ਬਾਰ ਤੇ ਅੱਗੇ ਆ, ਤੇ ਸੱਠਾਂ ਦਾ ਐਸ਼ੋ ਆਰਾਮ ਗਿਆ। ਪਰ ਤੁਹਾਡੇ ਵਰਗੇ ਲੋਕਾਂ ਨੂੰ ਕੀ ਯਾਰ ਇਹ ਚੀਜ਼ਾਂ ਦਾ, ਤੁਹਾਨੂੰ ਕੀ ਇਹ ਚੀਜ਼ਾਂ ਦਾ? ਜਿਹੜੇ ਬੰਦਿਆਂ ਨੇ ਕਸ਼ਟ ਨਹੀਂ ਝੱਲਿਆ, ਜਿਹੜੇ ਬੰਦਿਆਂ ਨੂੰ ਪਤਾ ਨਹੀਂ ਪੁਲਿਸ ਕਿਹੜੇ ਤਰੀਕੇ ਨਾਲ ਪੰਜਾਬ ਦੇ ਵਿੱਚ ਹੈਰਾਸਮੈਂਟ ਕਰਦੀ ਆ, ਉਹ ਲੋਕ ਫੇਸਬੁੱਕ ਤੇ ਜਾਂ ਟਿਕਟੌਕ ਤੇ ਬੈਠ ਕੇ ਜੱਜ ਕਰਨ ਬਹਿ ਜਾਂਦੇ ਆ ਕਿ ਇਹ ਦੇਖੋ ਇੱਥੇ ਇਹ ਗੱਲ ਬੋਲਿਆ, ਇਹ ਗੱਲ ਆਪਦੀ ਕੱਟ ਗਿਆ, ਇਹ ਗੱਲ ਇਹਨੇ ਕੱਟਤੀ, ਇਹਨੇ ਆਪਦੇ ਸਵਾਲ ਦਾ ਆਪ ਜਵਾਬ ਦੇਤਾ। ਯਾਰ ਸਾਨੂੰ ਤਾਂ ਭਾਈ ਬੋਲਣਾ ਹੀ ਨਹੀਂ ਆਉਂਦਾ, ਸਾਨੂੰ ਤਾਂ ਗੱਲਾਂ ਨਹੀਂ ਕਰਨੀਆਂ ਆਉਂਦੀਆਂ। ਤੁਸੀਂ ਤੁਸੀਂ ਹੋਏ ਨਾ ਵੱਡੇ ਫਿਲਾਸਫਰ, ਤੁਸੀਂ ਕੋਈ ਇੱਕ ਚੱਜ ਦਾ ਕੰਮ ਕੀਤਾ ਪੰਜਾਬ ਦੇ ਸਿੱਖਾਂ ਨੂੰ ਬਦਨਾਮ ਕਰਨ ਤੋਂ ਸਿਵਾ? ਪੰਜਾਬ ਦੇ ਵਿੱਚ ਰਹਿੰਦੇ ਸੰਘਰਸ਼ ਕਰਨ ਵਾਲੇ ਲੋਕਾਂ ਦੀਆਂ ਕੁਐਸਚਨ ਮਾਰਕਿੰਗ ਕਰਨ ਤੋਂ ਬਿਨਾਂ ਤੁਸੀਂ ਕੋਈ ਚੱਜ ਦਾ ਕੰਮ ਕੀਤਾ? ਰਵੀ ਸਿੰਘ ਖਾਲਸਾ ਏਡ ਦੁਨੀਆ ਦੇ ਵਿੱਚ ਨਾਂ ਪ੍ਰਚਲਿਤ ਹੋਇਆ। ਉਹ ਜਿੱਦਾਂ ਦਾ ਦਮਾਲਾ ਸਜਾ ਕੇ ਲੋਕਾਂ ਜਾਂਦੇ ਸੀ ਇਰਾਕ, ਈਰਾਨ, ਅਫਰੀਕਾ, ਸੀਰੀਆ, ਜਿੱਥੇ ਵੀ ਜਾਂਦੇ ਸੀ ਤਾਂ ਸਿੰਘ ਨਾਮ ਨੂੰ ਪ੍ਰੋਨਾਂਸ ਕੀਤਾ ਉਹਨਾਂ ਨੇ। ਸਿੱਖ ਦੀ ਆਇਡੈਂਟੀਟੀ ਹੈ ਜਿਹੜੀ ਵਰਲਡ ਇੱਕ ਫੇਮਸ ਪਰਸਨੈਲਿਟੀ ਬਣਾਇਆ ਕਿ ਅਸੀਂ ਸਿੱਖ ਹਾਂ। ਯਾਰ ਤੁਸੀਂ ਉਹਨਾਂ ਨੂੰ ਕੁਐਸਚਨ ਮਾਰਕਿੰਗ ਕਰਕੇ ਫੰਡ ਇਕੱਠਾ ਕਰਦਾ ਭਾਈ ਐਂ ਕਰਦਾ। ਇੱਕ ਗੱਲ ਮੈਂ ਨਾ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਕਿ ਦੁਖੀ ਤੁਹਾਡੇ ਤੋਂ ਉਹ ਵੀ ਲੋਕ ਨੇ ਜਿਨ੍ਹਾਂ ਦੇ ਪਰਿਵਾਰ ਜੇਲ੍ਹਾਂ 'ਚ ਨੇ। ਇਹ ਗੱਲ ਸੱਚੀ ਹੈ। ਪਿੱਛੇ ਜੇ ਹੁਸਨਦੀਪ ਸਿੰਘ ਨੇ ਇੱਕ ਪੋਸਟ ਪਾਈ ਸੀਗੀ, ਉਹਦੇ 'ਚ ਉਹਨੇ ਬਕਾਇਦਾ ਜ਼ਿਕਰ ਕੀਤਾ ਸੀਗਾ ਸਰਦਾਰ ਤਰਸੇਮ ਸਿੰਘ ਹੋਣਾ ਦਾ, ਜਿਹਦੇ ਚ ਉਹਨਾਂ ਨੇ ਕਿਹਾ ਕਿ ਗੱਲ ਹੋਈ, ਉਹ ਵੱਖਰੀ ਗੱਲ ਹੈ ਕਿ ਉਹ ਸਾਹਮਣੇ ਨਹੀਂ ਮੰਨ ਸਕਦੇ, ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਸੌ ਮਜਬੂਰੀਆਂ ਹੁੰਦੀਆਂ। ਪਰ ਗੱਲ ਇਹ ਹੈ ਕਿ ਅਸੀਂ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖਦੇ ਹਾਂ। ਮੈਂ ਕਹਿੰਦਾ amritpal ਸਾਡਾ ਛੋਟਾ ਵੀਰ ਆ, ਤੇ ਜਦੋਂ ਜਦੋਂ ਕਿਤੇ ਗੱਲ ਹੋਊਗੀ ਨਾ ਉਦੋਂ ਦੱਸਾਂਗੇ, ਪਰ ਜਦੋਂ ਸਿਧਾਂਤਾਂ ਕੋ ਥਿੜਕਿਆ ਹੋਊਗਾ, ਭਾਵੇਂ ਛੋਟਾ ਤੇ ਭਾਵੇਂ ਵੱਡਾ, ਉਹ ਸਾਡੇ ਲਈ ਉਸ ਉਸ ਚੀਜ਼ ਦਾ ਪਾਇਦਾਰ ਨਹੀਂ ਹੈਗਾ। ਅਸੀਂ ਗੱਲ ਕੀਤੀ ਤੁਹਾਡੀ ਤੁਹਾਡੇ ਤੁਸੀਂ ਤਾਂ ਤੁਸੀਂ ਤਾਂ ਅੱਜ ਕੱਲ ਕਿਉਂ ਭਾਈ ਇਹ ਮਰ ਗਿਆ, ਇਹ ਫਾਹਾ ਲੈ ਜੂ, ਯਾਰ ਚਾਰ ਕੁ ਬੰਦੇ ਤੁਹਾਡੇ I T cell ਵਾਲੇ, ਕੀ ਯਾਰ ਕਿਰਦਾਰਾਂ ਦੇ ਮਾਲਕ ਹੋ ਤੁਸੀਂ, ਕੀ ਗੱਲਾਂ ਕਰਦੇ ਹੋ ਤੁਸੀਂ? ਤੁਸੀਂ ਬਹਿ ਜਾਂਦੇ ਹੋ ਚੱਕ ਕੇ ਲਿਖਣ ਵੱਡੇ ਵੱਡੇ ਲੇਖ, ਕੋਈ ਗੱਲ ਨਹੀਂ ਪਤਾ ਹੁੰਦੀ, ਕੋਈ ਇਸ ਗੱਲ ਦਾ ਮੂੰਹ ਸਿਰ ਨਹੀਂ ਹੁੰਦਾ, ਕੋਈ ਕੁਛ ਲਿਖੀ ਜਾਂਦਾ। ਤੁਹਾਡੀ ਪਹਿਲੀ ਗੱਲ ਤਾਂ ਆਪਦੇ ਤੁਹਾਡੇ ਤੁਸੀਂ ਇੰਨੀ ਤਾਕਤ ਦੇ ਮਾਲਕ ਨਹੀਂ ਹੈਗੇ ਕਿ ਤੁਸੀਂ ਸਹੀ ਨਾਂ ਤੋਂ ਬੋਲ ਸਕੋ। ਤੇ ਦੂਜੀ ਗੱਲ, ਜਿੱਡਾ ਨੁਕਸਾਨ ਤੈਂ ਕੀਤਾ ਨਾ ਇੱਧਰਲੇ ਲੋਕਾਂ ਦਾ, ਇਹਨਾਂ ਦਾ ਉਹਨਾਂ ਕਿਸੇ ਨੇ ਕੀਤਾ ਨਹੀਂਗਾ, ਉਹਨਾਂ ਕਿਸੇ ਨੇ ਨਾ ਕਰਨਾ। ਅਸੀਂ ਸਟੇਟ ਦੇ ਨਾਲ ਲੜ ਰਹੇ ਹਾਂ। ਮੈਂ ਅੱਜ ਵੀ ਕਹਿੰਦਾ, ਮੈਂ ਉਹਨਾਂ ਸਰਕਾਰਾਂ ਦੇ ਨਾਲ ਲੜਿਆ, ਅੱਜ ਵਾਲੀ ਨਾਲ ਵੀ ਲੜ ਰਹੇ ਹਾਂ। ਚੌਵੀ ਘੰਟਿਆਂ 'ਚ ਕਹਿ ਕੇ ਆਏ, ਸਾਢੇ ਤਿੰਨ ਸਾਲ ਟਪਾ ਤੇ ਇਹਨਾਂ ਨੇ ਵੀ ਕੱਖ ਨਹੀਂ ਕੀਤਾ, ਨਾ ਇਹਨਾਂ ਨੇ ਕਰਨਾ, ਨਾ ਪਿਛਲਿਆਂ ਨੇ ਕੀਤਾ ਸੀ। ਉਹਨਾਂ ਲੋਕਾਂ ਦੇ ਨਾਲ ਸਾਡੀ ਲੜਾਈ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਨੇਕਾਂ ਸਿੱਖਾਂ ਦੇ ਮੁਕਾਬਲੇ ਬਣਾਏ, ਬੁੱਚੜ ਸੈਣੀ ਵਰਗਿਆਂ ਨੇ। ਪਰ ਤੈਂ ਮਿੱਤਰਾ ਇਹ ਇਹ ਸ਼ੋਅ ਕਰਤਾ ਕਿ ਮੇਰੇ ਤੋਂ ਵੱਡਾ ਗੱਦਾਰ ਕੋਈ ਨਹੀਂ ਹੈ ਨਾ। ਬਾਈ ਦੀਪ ਦੇ ਐਕਸੀਡੈਂਟ ਵੇਲੇ ਜਿਹੜੀ ਕਾਰਵਾਈ ਦੇ ਉੱਤੇ ਪਰਿਵਾਰ ਦਾ ਪਹਿਲਾ ਹੱਕ ਹੁੰਦਾ, ਉੱਥੋਂ ਕੌਣ ਮੁਨਕਰ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਕਿਉਂ ਇਸ ਦਸਤਾਵੇਜ਼ਾਂ ਦੇ ਵਿੱਚ ਆਇਆ? ਕੌਮੀਆ ਤੌਰ ਤੇ ਬਾਈ ਦਾ ਜਿਹੜਾ ਸਤਿਕਾਰ ਹੈ ਇੱਕ ਸ਼ਹੀਦ ਰੂਪ ਦੇ ਵਿੱਚ ਕਰਦੇ ਆ, ਸਾਰੇ ਕਰਦੇ ਆ ਨਾ, ਉਹਨਾਂ ਚੋਂ ਮੈਂ ਵੀ ਉਸ 'ਚ ਹੀ ਆਉਣਾ। ਪਰ ਜਦੋਂ ਪੁਲਿਸ ਨੂੰ ਕਦੇ ਲਿਖਾਇਆ ਜਾਂਦਾ ਜਾਂ ਕੋਈ ਇਨਵੈਸਟੀਗੇਸ਼ਨ ਪਾਰਟ 'ਚ ਲਿਖਿਆ ਜਾਂਦਾ, ਉਹ ਉੱਥੇ ਉਸ ਚੀਜ਼ ਨੂੰ ਸਾਡੇ ਸ਼ਬਦ ਨਹੀਂ ਲਿਖਦੇ, ਉਹ ਆਪਦੇ ਸ਼ਬਦ ਲਿਖਦੇ ਆ। ਮੇਰੇ ਬਾਪ ਗਏ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਲੀ ਵੱਜਦੀ ਆ, ਅੱਜ ਦਸ ਸਾਲ ਦਾ ਸਮਾਂ ਹੋ ਗਿਆ ਤੇ ਮੈਂ ਉਸ ਦਸ ਸਾਲ ਦੇ ਪੀਰੀਅਡ ਦੇ ਵਿੱਚ ਅਦਾਲਤਾਂ ਦੇ ਕੋਰਟ ਕਚਹਿਰੀਆਂ ਦੇ ਧੱਕੇ ਖਾ ਰਿਹਾ, ਇੱਕ ਵੀ ਦਸਤਾਵੇਜ਼ ਦੇ ਉੱਤੇ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਲਿਖਿਆ ਨਹੀਂ ਆਊਗਾ, ਸ਼ਹੀਦ ਭਾਈ ਗੁਰਜੀਤ ਸਿੰਘ ਸਰਾਵਾਂ ਲਿਖਿਆ ਨਹੀਂ ਆਊਗਾ, ਉੱਥੇ ਉਹਨਾਂ ਦਾ ਮਰਡਰ ਹੋਇਆ ਲਿਖਿਆ ਜਾਂਦਾ, ਕਿਉਂਕਿ ਉਹ ਅਦਾਲਤੀ ਭਾਸ਼ਾ, ਇੱਥੋਂ ਦੇ ਇੱਥੋਂ ਦੇ ਕਾਨੂੰਨ ਮੁਤਾਬਕ ਭਾਸ਼ਾ। ਅਸੀਂ ਰਿਸਪੈਕਟ 'ਚ, ਅਸੀਂ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਕੌਮੀ ਤੌਰ ਤੇ ਸ਼ਹੀਦ ਸ਼ਬਦ ਵਰਤਦੇ ਹਾਂ, ਕਿਉਂਕਿ ਇੱਕ ਕੌਜ਼ ਦੇ ਲਈ ਸ਼ਹੀਦ ਹੋਏ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਵਜੋਂ ਧਰਨੇ ਦੇ ਵਿੱਚ ਪੁਲਿਸ ਨੇ ਗੋਲੀ ਮਾਰੀ ਆ, ਅੰਨ੍ਹਾ ਤਸ਼ੱਦਦ ਕੀਤਾ, ਉਸ ਦੇ ਲਈ ਸ਼ਹੀਦ ਹੋਏ ਆ। ਮਿੱਤਰਾ ਤੈਂ ਕਹਿੰਦਾ ਨਾ ਮੈਂ ਕੰਪਰੋਮਾਈਜ਼ ਕਰ ਲਿਆ, ਤੁਸੀਂ ਕਹਿੰਦੇ ਨਾ ਸਮਝੌਤਾ ਕਰ ਲਿਆ ਸਰਕਾਰ ਨਾਲ, ਧਾਰ ਨਹੀਂ ਮਾਰਦਾ ਮੈਂ ਇਹੋ ਜਿਹੇ ਕੰਮਾਂ ਦੀ, ਤੇ ਨਾ ਸਾਨੂੰ ਲੋੜ ਆ। ਸਵਾਸ ਗੁਰੂ ਗੁਰੂ ਸਾਹਿਬ ਨੇ ਬਖਸ਼ਿਆ ਤੇ ਉਨੇ ਹੀ ਹੋਣੇ ਆ ਤੇ ਉਨੇ ਹੀ, ਉਦੋਂ ਨਾ ਇੱਕ ਵੱਧ ਤੇ ਨਾ ਘੱਟ। ਪਰ ਜੇ ਸਰਕਾਰਾਂ ਦੇ ਤਲਵੇ ਚੱਟ ਕੇ ਜਾਂ ਉਹਨਾਂ ਤੇ ਕਰਨੇ ਹੁੰਦੇ ਨਾ, ਫਿਰ sukhraj singh ਦਾ ਜਦੋਂ ਕੋਈ ਨਾਮ ਹੀ ਨਹੀਂ ਸੀ ਨਾ, ਤੇ ਉਦੋਂ sukhraj singh ਕੋਲੇ ਇਸ ਗੱਲ ਤੋਂ ਵੱਡੀਆਂ ਆਫਰਾਂ ਸੀਗੀਆਂ ਜੇ ਅਸੀਂ ਸਮਝੌਤੇ ਵਾਲੇ ਪਾਸੇ ਹੁੰਦੇ।
ਪਰ ਇੱਥੇ ਇੱਕ ਗੱਲ ਕੌੜੀ ਲੱਗੂਗੀ, amritpal singh ਤੀਹ ਬੱਤੀ ਦਿਨ ਪਾਸੇ ਰਿਹਾ। ਕਿਉਂ ਰਿਹਾ? ਕਿਉਂਕਿ ਉਸ ਉਸ ਦੀ ਛਤਰ ਛਾਇਆ ਦੇ ਉੱਤੇ ਕਈ ਸਾਡੇ ਵੀਰਾਂ ਦਾ ਹੱਥ ਸੀ ਤੇ ਜੱਦੇ ਜਿੱਦੇ ਉਹ ਫੜਿਆ ਜਾਂਦਾ, ਉਸ ਤੋਂ ਦੋ ਚਾਰ ਦਿਨ ਪਹਿਲਾਂ ਤੁਹਾਡੇ ਪਰਿਵਾਰਾਂ ਨੂੰ ਬਿਠਾਇਆ ਜਾਂਦਾ ਤੇ ਤੁਸੀਂ ਉਹਦਾ ਸਰੈਂਡਰ ਕਰਾ ਦਿੰਦੇ ਹੋ। ਯਾਰ, ਤੁਸੀਂ ਤਾਂ ਉਹਨੂੰ ਚੱਕ ਕੇ ਫੜਾ ਦਿੰਦੇ ਹੋ, ਫਿਰ ਗੱਦਾਰ ਤੁਸੀਂ ਹੋਏ ਕਿ ਅਸੀਂ ਹੋਏ? ਜਿੱਦੇ ਸਾਡੇ ਬਾਪੂ ਨੂੰ, ਸਤਿਕਾਰਯੋਗ ਬਾਪੂ ਆ ਤੁਹਾਡੇ ਪਿਤਾ ਜੀ, ਮੈਂ ਕਦੇ ਸ਼ਬਦ ਗਲਤ ਨਹੀਂ ਵਰਤੂੰਗਾ, ਉਹਨਾਂ ਨੂੰ ਥਾਣੇ 'ਚ ਬੁਲਾਇਆ ਜਾਂਦਾ, ਤੁਹਾਡੇ ਪਰਿਵਾਰ ਨੂੰ ਥਾਣੇ 'ਚ ਬਿਠਾਇਆ ਜਾਂਦਾ, ਤਾਂ ਤੁਸੀਂ ਚੱਕ ਕੇ ਅੰਮ੍ਰਿਤਪਾਲ ਦਾ ਸਰੈਂਡਰ ਕਰਾ ਦਿੰਦੇ ਹੋ, ਉਹਦੀ ਗ੍ਰਿਫਤਾਰੀ ਕਰਵਾ ਦਿੰਦੇ ਹੋ ਕਿ ਸਾਡੇ ਪਰਿਵਾਰਾਂ ਤੱਕ ਗੱਲ ਪਹੁੰਚ ਗਈ। ਤੇ ਧੰਨ ਉਹ ਮਾਤਾ, ਧੰਨ ਉਹ ਸਾਡੀ ਭੈਣ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਦੀ ਮਾਤਾ, ਉਹਨਾਂ ਦੀ ਭੈਣ ਜਿਨ੍ਹਾਂ ਨੂੰ ਮੋਹਾਲੀ ਦੇ ਜਿੱਥੇ ਉਹ ਕੰਮ ਕਰਦੇ ਆ ਉੱਥੋਂ ਪੁਲਿਸ ਜਾਂਦੀ ਆ, ਵੱਡੇ ਲਾਮ ਲਸ਼ਕਰ 'ਚ ਜਾਂਦੀ ਆ, ਉਹਨਾਂ ਨੂੰ ਲੈ ਕੇ ਆਉਂਦੀ ਆ। ਕਿੱਡਾ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਉੱਥੇ, ਉਹਨਾਂ ਨੂੰ ਮੋਗੇ ਥਾਣੇ ਦੇ ਵਿੱਚ ਬਿਠਾ ਕੇ ਰੱਖਿਆ ਜਾਂਦਾ ਹੈ। ਤਾਂ ਉਹ ਉਹ ਬੇਬੇ ਨੇ ਤਾਂ ਸੀ ਤੱਕ ਨਹੀਂ ਕੀਤੀ ਯਾਰ। ਤੁਸੀਂ ਮੁਕਾਬਲੇ ਕਰੋਗੇ ਉਹਨਾਂ ਲੋਕਾਂ ਦੇ? ਤੁਸੀਂ ਡਾਇਸਪੋਰਾ ਸਿੱਖਾਂ ਦੇ ਵਿੱਚ ਇੱਕ ਕੰਫਲਿਕਟ ਪੈਦਾ ਕਰਤਾ। ਤੁਹਾਡੇ ਕੋਲੇ ਚੱਲਦੇ ਆ ਸੋਸ਼ਲ ਮੀਡੀਆ, ਤੁਹਾਡੇ ਕੋਲੇ ਚੱਲਦੇ ਆ ਟਿਕਟੌਕ ਵਰਗੀਆਂ ਸੁਵਿਧਾਵਾਂ, ਤੁਸੀਂ ਉੱਤੇ ਬਹਿ ਕੇ ਗੱਲ ਨੂੰ ਐਕਸਪਲੇਨ ਕਰ ਦਿੰਦੇ। ਯਾਰ, ਮੈਂ ਦਾਅਵੇ ਨਾਲ ਕਹਿੰਦਾ, ਮੈਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਮੈਂਬਰ ਹਾਂ, ਸੀ ਤੇ ਰਹੂੰਗਾ। ਦੂਜੀ ਗੱਲ, ਉਹਦੇ 'ਚ ਇੱਕ ਮਹਾਨ ਸ਼ਖਸੀਅਤ ਬੋਲਦੀ ਆ ਕਿ ਬਈ ਜਦੋਂ ਭਾਊ ਦੇ ਨਾਲ ਦੇ ਬੰਦਿਆਂ ਤੇ ਐਨ ਐਸ ਏ ਟੁੱਟ ਜਾਂਦੀ ਆ, ਪੰਜਾਬ ਆ ਜਾਂਦੇ, ਤੇ ਉਦੋਂ ਬਾਅਦ ਵੀ ਸਿੰਘ ਦੀ ਗ੍ਰਿਫਤਾਰੀ ਹੁੰਦੀ ਆ। ਉਹ ਮੂਰਖੋ, ਅਕਲ ਦੇ ਅੰਨ੍ਹਿਓ, ਤੁਹਾਨੂੰ ਇੱਕ ਇੱਕ ਗੱਲ ਤੋਂ ਸਿਵਾ ਕੁਛ ਦੀਂਹਦਾ ਨਹੀਂ। ਮੈਂ ਮੇਰੇ ਲਈ ਸੱਠ ਬੰਦੇ ਸਤਿਕਾਰਯੋਗ ਆ ਜਿਹੜੇ ਜੇਲ੍ਹਾਂ 'ਚ ਬੈਠੇ ਆ। ਅੰਮ੍ਰਿਤਪਾਲ ਕੱਲਾ ਜੇਲ੍ਹ 'ਚ ਨਹੀਂ ਬੈਠਾ, ਜਿਹੜੇ ਦਸ ਉਹਦੇ ਨਾਲ ਸੀ ਉਹ ਵੀ ਉਸ ਸਮੇਂ ਦੇ ਜੇਲ੍ਹ 'ਚ ਬੈਠੇ ਆ ਤੇ ਜਿਹੜੇ ਪੰਜਾਹ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਨੇ ਉਹ ਵੀ। ਵੱਖਰੀ ਗੱਲ ਆ ਕਿ ਐਨ ਐਸ ਏ ਨਹੀਂ ਲੱਗੀ, ਪਰ ਜੇਲ੍ਹ 'ਚ ਤਾਂ ਹੈਗੇ ਆ ਨਾ। ਅਸੀਂ ਸੱਠਾਂ ਨੂੰ ਬਰਾਬਰ ਦਾ ਦਰਜਾ ਦੇ ਕੇ ਚੱਲਦੇ ਹਾਂ। ਕੁਰਬਾਨੀ ਸੱਠਾਂ ਦੀ ਬਰਾਬਰ ਦੀ ਆ। ਸੱਠਾਂ ਨੇ ਆਪਦੇ ਮਾਪਿਓ ਤੇ ਅੱਗੇ ਆ, ਸੱਠਾਂ ਨੇ ਘਰ ਬਾਰ ਤੇ ਅੱਗੇ ਆ ਤੇ ਸੱਠਾਂ ਦਾ ਐਸ਼ੋ ਆਰਾਮ ਗਿਆ। ਪਰ ਤੁਹਾਡੇ ਵਰਗੇ ਲੋਕਾਂ ਨੂੰ ਕੀ ਯਾਰ ਇਹ ਚੀਜ਼ਾਂ ਦਾ, ਤੁਹਾਨੂੰ ਕੀ ਇਹ ਚੀਜ਼ਾਂ ਦਾ? ਜਿਹੜੇ ਬੰਦਿਆਂ ਨੇ ਕਸ਼ਟ ਨਹੀਂ ਝੱਲਿਆ, ਜਿਹੜੇ ਬੰਦਿਆਂ ਨੂੰ ਪਤਾ ਨਹੀਂ ਪੁਲਿਸ ਕਿਹੜੇ ਤਰੀਕੇ ਨਾਲ ਪੰਜਾਬ ਦੇ ਵਿੱਚ ਹੈਰਾਸਮੈਂਟ ਕਰਦੀ ਆ, ਉਹ ਲੋਕ ਫੇਸਬੁੱਕ ਤੇ ਜਾਂ ਟਿਕਟੌਕ ਤੇ ਬੈਠ ਕੇ ਜੱਜ ਕਰਨ ਬਹਿ ਜਾਂਦੇ ਆ ਕਿ ਇਹ ਦੇਖੋ ਇੱਥੇ ਇਹ ਗੱਲ ਬੋਲਿਆ, ਇਹ ਗੱਲ ਆਪਦੀ ਕੱਟ ਗਿਆ, ਇਹ ਗੱਲ ਇਹਨੇ ਕੱਟਤੀ, ਇਹਨੇ ਆਪਦੇ ਸਵਾਲ ਦਾ ਆਪ ਜਵਾਬ ਦੇਤਾ। ਯਾਰ, ਸਾਨੂੰ ਤਾਂ ਭਾਈ ਬੋਲਣਾ ਹੀ ਨਹੀਂ ਆਉਂਦਾ, ਸਾਨੂੰ ਤਾਂ ਗੱਲਾਂ ਨਹੀਂ ਕਰਨੀਆਂ ਆਉਂਦੀਆਂ। ਤੁਸੀਂ ਤੁਸੀਂ ਹੋਏ ਨਾ ਵੱਡੇ ਫਿਲਾਸਫਰ, ਤੁਸੀਂ ਕੋਈ ਇੱਕ ਚੱਜ ਦਾ ਕੰਮ ਕੀਤਾ ਪੰਜਾਬ ਦੇ ਸਿੱਖਾਂ ਨੂੰ ਬਦਨਾਮ ਕਰਨ ਤੋਂ ਸਿਵਾ? ਪੰਜਾਬ ਦੇ ਵਿੱਚ ਰਹਿੰਦੇ ਸੰਘਰਸ਼ ਕਰਨ ਵਾਲੇ ਲੋਕਾਂ ਦੀਆਂ ਕੁਐਸਚਨ ਮਾਰਕਿੰਗ ਕਰਨ ਤੋਂ ਬਿਨਾਂ ਤੁਸੀਂ ਕੋਈ ਚੱਜ ਦਾ ਕੰਮ ਕੀਤਾ? ਰਵੀ ਸਿੰਘ ਖਾਲਸਾ ਏਡ ਦੁਨੀਆ ਦੇ ਵਿੱਚ ਨਾਂ ਪ੍ਰਚਲਿਤ ਹੋਇਆ। ਉਹ ਜਿੱਦਾਂ ਦਾ ਦਮਾਲਾ ਸਜਾ ਕੇ ਲੋਕਾਂ ਜਾਂਦੇ ਸੀ ਇਰਾਕ, ਈਰਾਨ, ਅਫਰੀਕਾ, ਸੀਰੀਆ, ਜਿੱਥੇ ਵੀ ਜਾਂਦੇ ਸੀ ਤਾਂ ਸਿੰਘ ਨਾਮ ਨੂੰ ਪ੍ਰੋਨਾਂਸ ਕੀਤਾ ਉਹਨਾਂ ਨੇ। ਸਿੱਖ ਦੀ ਆਇਡੈਂਟੀਟੀ ਹੈ ਜਿਹੜੀ ਵਰਲਡ ਇੱਕ ਫੇਮਸ ਪਰਸਨੈਲਿਟੀ ਬਣਾਇਆ ਕਿ ਅਸੀਂ ਸਿੱਖ ਹਾਂ। ਯਾਰ ਤੁਸੀਂ ਉਹਨਾਂ ਨੂੰ ਕੁਐਸਚਨ ਮਾਰਕਿੰਗ ਕਰਕੇ ਫੰਡ ਇਕੱਠਾ ਕਰਦਾ, ਭਾਈ ਐਂ ਕਰਦਾ। ਇੱਕ ਗੱਲ ਮੈਂ ਨਾ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਕਿ ਦੁਖੀ ਤੁਹਾਡੇ ਤੋਂ ਉਹ ਵੀ ਲੋਕ ਨੇ ਜਿਨ੍ਹਾਂ ਦੇ ਪਰਿਵਾਰ ਜੇਲ੍ਹਾਂ 'ਚ ਨੇ। ਇਹ ਗੱਲ ਸੱਚੀ ਹੈ। ਪਿੱਛੇ ਜੇ ਹੁਸਨਦੀਪ ਸਿੰਘ ਨੇ ਇੱਕ ਪੋਸਟ ਪਾਈ ਸੀਗੀ, ਉਹਦੇ 'ਚ ਉਹਨੇ ਬਕਾਇਦਾ ਜ਼ਿਕਰ ਕੀਤਾ ਸੀਗਾ ਸਰਦਾਰ ਤਰਸੇਮ ਸਿੰਘ ਹੋਣਾਂ ਦਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਗੱਲ ਹੋਈ। ਉਹ ਵੱਖਰੀ ਗੱਲ ਹੈ ਕਿ ਉਹ ਸਾਹਮਣੇ ਨਹੀਂ ਮੰਨ ਸਕਦੇ, ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਸੌ ਮਜਬੂਰੀਆਂ ਹੁੰਦੀਆਂ। ਪਰ ਗੱਲ ਇਹ ਹੈ ਕਿ ਅਸੀਂ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖਦੇ ਹਾਂ। ਮੈਂ ਕਹਿੰਦਾ ਅੰਮ੍ਰਿਤਪਾਲ ਸਾਡਾ ਛੋਟਾ ਵੀਰ ਆ, ਤੇ ਜਦੋਂ ਜਦੋਂ ਕਿਤੇ ਗੱਲ ਹੋਊਗੀ ਨਾ ਉਦੋਂ ਦੱਸਾਂਗੇ, ਪਰ ਜਦੋਂ ਸਿਧਾਂਤਾਂ ਕੋ ਥਿੜਕਿਆ ਹੋਊਗਾ, ਭਾਵੇਂ ਛੋਟਾ ਤੇ ਭਾਵੇਂ ਵੱਡਾ, ਉਹ ਸਾਡੇ ਲਈ ਉਸ ਉਸ ਚੀਜ਼ ਦਾ ਪਾਇਦਾਰ ਨਹੀਂ ਹੈਗਾ। ਅਸੀਂ ਗੱਲ ਕੀਤੀ ਤੁਹਾਡੀ ਤੁਹਾਡੇ ਤੁਸੀਂ ਤਾਂ ਤੁਸੀਂ ਤਾਂ ਅੱਜ ਕੱਲ ਕਿਉਂ ਭਾਈ ਇਹ ਮਰ ਗਿਆ, ਇਹ ਫਾਹਾ ਲੈ ਜੂ, ਜਾਂ ਚਾਰ ਕੁ ਬੰਦੇ ਤੁਹਾਡੇ IT cell ਵਾਲੇ, ਕੀ ਯਾਰ ਕਿਰਦਾਰਾਂ ਦੇ ਮਾਲਕ ਹੋ ਤੁਸੀਂ, ਕੀ ਗੱਲਾਂ ਕਰਦੇ ਹੋ ਤੁਸੀਂ? ਤੁਸੀਂ ਬਹਿ ਜਾਂਦੇ ਹੋ ਚੱਕ ਕੇ ਲਿਖਣ ਵੱਡੇ ਵੱਡੇ ਲੇਖ, ਕੋਈ ਗੱਲ ਨਹੀਂ ਪਤਾ ਹੁੰਦੀ, ਕੋਈ ਇਸ ਗੱਲ ਦਾ ਮੂੰਹ ਸਿਰ ਨਹੀਂ ਹੁੰਦਾ, ਕੋਈ ਕੁਛ ਲਿਖੀ ਜਾਂਦਾ। ਤੁਹਾਡੀ ਪਹਿਲੀ ਗੱਲ ਤਾਂ ਆਪਦੇ ਤੁਹਾਡੇ ਤੁਸੀਂ ਇੰਨੀ ਤਾਕਤ ਦੇ ਮਾਲਕ ਨਹੀਂ ਹੈਗੇ ਕਿ ਤੁਸੀਂ ਸਹੀ ਨਾਂ ਤੋਂ ਬੋਲ ਸਕੋ। ਤੇ ਦੂਜੀ ਗੱਲ, ਜਿੱਡਾ ਨੁਕਸਾਨ ਤੈਂ ਕੀਤਾ ਨਾ ਇੱਧਰਲੇ ਲੋਕਾਂ ਦਾ, ਇਹਨਾਂ ਦਾ ਉਹਨਾਂ ਕਿਸੇ ਨੇ ਕੀਤਾ ਨਹੀਂਗਾ, ਉਹਨਾਂ ਕਿਸੇ ਨੇ ਨਾ ਕਰਨਾ। ਅਸੀਂ ਸਟੇਟ ਦੇ ਨਾਲ ਲੜ ਰਹੇ ਹਾਂ। ਮੈਂ ਅੱਜ ਵੀ ਕਹਿੰਦਾ, ਮੈਂ ਉਹਨਾਂ ਸਰਕਾਰਾਂ ਦੇ ਨਾਲ ਲੜਿਆ, ਅੱਜ ਵਾਲੀ ਨਾਲ ਵੀ ਲੜ ਰਹੇ ਹਾਂ। ਚੌਵੀ ਘੰਟਿਆਂ 'ਚ ਕਹਿ ਕੇ ਆਏ, ਸਾਢੇ ਤਿੰਨ ਸਾਲ ਟਪਾ ਤੇ ਇਹਨਾਂ ਨੇ ਵੀ ਕੱਖ ਨਹੀਂ ਕੀਤਾ, ਨਾ ਇਹਨਾਂ ਨੇ ਕਰਨਾ, ਨਾ ਪਿਛਲਿਆਂ ਨੇ ਕੀਤਾ ਸੀ। ਉਹਨਾਂ ਲੋਕਾਂ ਦੇ ਨਾਲ ਸਾਡੀ ਲੜਾਈ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਨੇਕਾਂ ਸਿੱਖਾਂ ਦੇ ਮੁਕਾਬਲੇ ਬਣਾਏ, ਬੁੱਚੜ ਸੈਣੀ ਵਰਗਿਆਂ ਦੇ। ਪਰ ਤੈਂ ਮਿੱਤਰਾ ਇਹ ਇਹ ਸ਼ੋਅ ਕਰਤਾ ਕਿ ਮੇਰੇ ਤੋਂ ਵੱਡਾ ਗੱਦਾਰ ਕੋਈ ਨਹੀਂ ਹੈ ਨਾ। ਬਾਈ ਦੀਪ ਦੇ ਐਕਸੀਡੈਂਟ ਵੇਲੇ ਜਿਹੜੀ ਕਾਰਵਾਈ ਦੇ ਉੱਤੇ ਪਰਿਵਾਰ ਦਾ ਪਹਿਲਾ ਹੱਕ ਹੁੰਦਾ, ਉੱਥੋਂ ਕੌਣ ਮੁਨਕਰ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਕਿਉਂ ਇਸ ਦਸਤਾਵੇਜ਼ਾਂ ਦੇ ਵਿੱਚ ਆਇਆ? ਕੌਮੀਆਂ ਤੌਰ ਤੇ ਬਾਈ ਦਾ ਜਿਹੜਾ ਸਤਿਕਾਰ ਹੈ ਇੱਕ ਸ਼ਹੀਦ ਰੂਪ ਦੇ ਵਿੱਚ ਕਰਦੇ ਆ, ਸਾਰੇ ਕਰਦੇ ਆ ਨਾ, ਉਹਨਾਂ ਚੋਂ ਮੈਂ ਵੀ ਉਸ 'ਚ ਹੀ ਆਉਣਾ। ਪਰ ਜਦੋਂ ਪੁਲਿਸ ਨੂੰ ਕਦੇ ਲਿਖਾਇਆ ਜਾਂਦਾ ਜਾਂ ਕੋਈ ਇਨਵੈਸਟੀਗੇਸ਼ਨ ਪਾਰਟ 'ਚ ਲਿਖਿਆ ਜਾਂਦਾ, ਉਹ ਉੱਥੇ ਉਸ ਚੀਜ਼ ਨੂੰ ਸਾਡੇ ਸ਼ਬਦ ਨਹੀਂ ਲਿਖਦੇ, ਉਹ ਆਪਦੇ ਸ਼ਬਦ ਲਿਖਦੇ ਆ।
ਮੇਰੇ ਬਾਪ ਗਏ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਲੀ ਵੱਜਦੀ ਆ, ਅੱਜ ਦਸ ਸਾਲ ਦਾ ਸਮਾਂ ਹੋ ਗਿਆ ਤੇ ਮੈਂ ਉਸ ਦਸ ਸਾਲ ਦੇ ਪੀਰੀਅਡ ਦੇ ਵਿੱਚ ਅਦਾਲਤਾਂ ਦੇ ਕੋਰਟ ਕਚਹਿਰੀਆਂ ਦੇ ਧੱਕੇ ਖਾ ਰਿਹਾ। ਇੱਕ ਵੀ ਦਸਤਾਵੇਜ਼ ਦੇ ਉੱਤੇ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਲਿਖਿਆ ਨਹੀਂ ਆਊਗਾ, ਸ਼ਹੀਦ ਭਾਈ ਗੁਰਜੀਤ ਸਿੰਘ ਸਰਾਵਾਂ ਲਿਖਿਆ ਨਹੀਂ ਆਊਗਾ, ਉੱਥੇ ਉਹਨਾਂ ਦਾ ਮਰਡਰ ਹੋਇਆ ਲਿਖਿਆ ਜਾਂਦਾ, ਕਿਉਂਕਿ ਉਹ ਅਦਾਲਤੀ ਭਾਸ਼ਾ, ਇੱਥੋਂ ਦੇ ਇੱਥੋਂ ਦੇ ਕਾਨੂੰਨ ਮੁਤਾਬਕ ਭਾਸ਼ਾ। ਅਸੀਂ ਰਿਸਪੈਕਟ 'ਚ, ਅਸੀਂ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਕੌਮੀ ਤੌਰ ਤੇ ਸ਼ਹੀਦ ਸ਼ਬਦ ਵਰਤਦੇ ਹਾਂ, ਕਿਉਂਕਿ ਇੱਕ ਕੌਜ਼ ਦੇ ਲਈ ਸ਼ਹੀਦ ਹੋਏ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਵਜੋਂ ਧਰਨੇ ਦੇ ਵਿੱਚ ਪੁਲਿਸ ਨੇ ਗੋਲੀ ਮਾਰੀ ਆ, ਅੰਨ੍ਹਾ ਤਸ਼ੱਦਦ ਕੀਤਾ, ਉਸ ਦੇ ਲਈ ਸ਼ਹੀਦ ਹੋਏ ਆ। ਮਿੱਤਰਾ, ਤੈਂ ਕਹਿੰਦਾ ਨਾ ਮੈਂ ਕੰਪਰੋਮਾਈਜ਼ ਕਰ ਲਿਆ, ਤੁਸੀਂ ਕਹਿੰਦੇ ਨਾ ਸਮਝੌਤਾ ਕਰ ਲਿਆ ਸਰਕਾਰ ਨਾਲ, ਧਾਰ ਨਹੀਂ ਮਾਰਦਾ ਮੈਂ ਇਹੋ ਜਿਹੇ ਕੰਮਾਂ ਦੀ, ਤੇ ਨਾ ਸਾਨੂੰ ਲੋੜ ਆ। ਸਵਾਸ ਗੁਰੂ ਗੁਰੂ ਸਾਹਿਬ ਨੇ ਬਖਸ਼ਿਆ ਤੇ ਉਨੇ ਹੀ ਹੋਣੇ ਆ, ਤੇ ਉਨੇ ਹੀ ਉਦੋਂ ਨਾ ਇੱਕ ਵੱਧ ਤੇ ਨਾ ਘੱਟ। ਪਰ ਜੇ ਸਰਕਾਰਾਂ ਦੇ ਤਲਵੇ ਚੱਟ ਕੇ ਜਾਂ ਉਹਨਾਂ ਤੇ ਕਰਨੇ ਹੁੰਦੇ ਨਾ, ਫਿਰ sukhraj singh ਦਾ ਜਦੋਂ ਕੋਈ ਨਾਮ ਹੀ ਨਹੀਂ ਸੀ ਨਾ, ਤੇ ਉਦੋਂ sukhraj singh ਕੋਲੇ ਇਸ ਗੱਲ ਤੋਂ ਵੱਡੀਆਂ ਆਫਰਾਂ ਸੀਗੀਆਂ ਜੇ ਅਸੀਂ ਸਮਝੌਤੇ ਵਾਲੇ ਪਾਸੇ ਹੁੰਦੇ। ਪਰ ਇੱਥੇ ਇੱਕ ਗੱਲ ਕੌੜੀ ਲੱਗੂਗੀ, amritpal singh ਤੀਹ ਬੱਤੀ ਦਿਨ ਪਾਸੇ ਰਿਹਾ। ਕਿਉਂ ਰਿਹਾ? ਕਿਉਂਕਿ ਉਸ ਉਸ ਦੀ ਛਤਰ ਛਾਇਆ ਦੇ ਉੱਤੇ ਕਈ ਸਾਡੇ ਵੀਰਾਂ ਦਾ ਹੱਥ ਸੀ, ਤੇ ਜੱਦੇ ਜਿੱਦੇ ਉਹ ਫੜਿਆ ਜਾਂਦਾ, ਉਸ ਤੋਂ ਦੋ ਚਾਰ ਦਿਨ ਪਹਿਲਾਂ ਤੁਹਾਡੇ ਪਰਿਵਾਰਾਂ ਨੂੰ ਬਿਠਾਇਆ ਜਾਂਦਾ ਤੇ ਤੁਸੀਂ ਉਹਦਾ ਸਰੈਂਡਰ ਕਰਾ ਦਿੰਦੇ ਹੋ। ਯਾਰ, ਤੁਸੀਂ ਤਾਂ ਉਹਨੂੰ ਚੱਕ ਕੇ ਫੜਾ ਦਿੰਦੇ ਹੋ, ਫਿਰ ਗੱਦਾਰ ਤੁਸੀਂ ਹੋਏ ਕਿ ਅਸੀਂ ਹੋਏ? ਜਿੱਦੇ ਸਾਡੇ ਬਾਪੂ ਨੂੰ, ਸਤਿਕਾਰਯੋਗ ਬਾਪੂ ਆ ਤੁਹਾਡੇ ਪਿਤਾ ਜੀ, ਮੈਂ ਕਦੇ ਸ਼ਬਦ ਗਲਤ ਨਹੀਂ ਵਰਤੂੰਗਾ, ਉਹਨਾਂ ਨੂੰ ਥਾਣੇ 'ਚ ਬੁਲਾਇਆ ਜਾਂਦਾ, ਤੁਹਾਡੇ ਪਰਿਵਾਰ ਨੂੰ ਥਾਣੇ 'ਚ ਬਿਠਾਇਆ ਜਾਂਦਾ, ਤਾਂ ਤੁਸੀਂ ਚੱਕ ਕੇ ਅੰਮ੍ਰਿਤਪਾਲ ਦਾ ਸਰੈਂਡਰ ਕਰਾ ਦਿੰਦੇ ਹੋ, ਉਹਦੀ ਗ੍ਰਿਫਤਾਰੀ ਕਰਵਾ ਦਿੰਦੇ ਹੋ ਕਿ ਸਾਡੇ ਪਰਿਵਾਰਾਂ ਤੱਕ ਗੱਲ ਪਹੁੰਚ ਗਈ। ਤੇ ਧੰਨ ਉਹ ਮਾਤਾ, ਧੰਨ ਉਹ ਸਾਡੀ ਭੈਣ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਦੀ ਮਾਤਾ, ਉਹਨਾਂ ਦੀ ਭੈਣ ਜਿਨ੍ਹਾਂ ਨੂੰ ਮੋਹਾਲੀ ਦੇ ਜਿੱਥੇ ਉਹ ਕੰਮ ਕਰਦੇ ਆ ਉੱਥੋਂ ਪੁਲਿਸ ਜਾਂਦੀ ਆ, ਵੱਡੇ ਲਾਮ ਲਸ਼ਕਰ 'ਚ ਜਾਂਦੀ ਆ, ਉਹਨਾਂ ਨੂੰ ਲੈ ਕੇ ਆਉਂਦੀ ਆ। ਕਿੱਡਾ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਉੱਥੇ, ਉਹਨਾਂ ਨੂੰ ਮੋਗੇ ਥਾਣੇ ਦੇ ਵਿੱਚ ਬਿਠਾ ਕੇ ਰੱਖਿਆ ਜਾਂਦਾ ਹੈ। ਤਾਂ ਉਹ ਉਹ ਬੇਬੇ ਨੇ ਤਾਂ ਸੀ ਤੱਕ ਨਹੀਂ ਕੀਤੀ ਯਾਰ। ਤੁਸੀਂ ਮੁਕਾਬਲੇ ਕਰੋਗੇ ਉਹਨਾਂ ਲੋਕਾਂ ਦੇ? ਤੁਸੀਂ ਡਾਇਸਪੋਰਾ ਸਿੱਖਾਂ ਦੇ ਵਿੱਚ ਇੱਕ ਕੰਫਲਿਕਟ ਪੈਦਾ ਕਰਤਾ। ਤੁਹਾਡੇ ਕੋਲੇ ਚੱਲਦੇ ਆ ਸੋਸ਼ਲ ਮੀਡੀਆ, ਤੁਹਾਡੇ ਕੋਲੇ ਚੱਲਦੇ ਆ ਟਿਕਟੌਕ ਵਰਗੀਆਂ ਸੁਵਿਧਾਵਾਂ, ਤੁਸੀਂ ਉੱਤੇ ਬਹਿ ਕੇ ਗੱਲ ਨੂੰ ਐਕਸਪਲੇਨ ਕਰ ਦਿੰਦੇ। ਯਾਰ, ਮੈਂ ਦਾਅਵੇ ਨਾਲ ਕਹਿੰਦਾ, ਮੈਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਮੈਂਬਰ ਹਾਂ, ਸੀ ਤੇ ਰਹੂੰਗਾ। ਦੂਜੀ ਗੱਲ, ਉਹਦੇ 'ਚ ਇੱਕ ਮਹਾਨ ਸ਼ਖਸੀਅਤ ਬੋਲਦੀ ਆ ਕਿ ਬਈ ਜਦੋਂ ਭਾਊ ਦੇ ਨਾਲ ਦੇ ਬੰਦਿਆਂ ਤੇ ਐਨ ਐਸ ਏ ਟੁੱਟ ਜਾਂਦੀ ਆ, ਪੰਜਾਬ ਆ ਜਾਂਦੇ, ਤੇ ਉਦੋਂ ਬਾਅਦ ਵੀ ਸਿੰਘ ਦੀ ਗ੍ਰਿਫਤਾਰੀ ਹੁੰਦੀ ਆ। ਉਹ ਮੂਰਖੋ, ਅਕਲ ਦੇ ਅੰਨ੍ਹਿਓ, ਤੁਹਾਨੂੰ ਇੱਕ ਇੱਕ ਗੱਲ ਤੋਂ ਸਿਵਾ ਕੁਛ ਦੀਂਹਦਾ ਨਹੀਂ। ਮੈਂ ਮੇਰੇ ਲਈ ਸੱਠ ਬੰਦੇ ਸਤਿਕਾਰਯੋਗ ਆ ਜਿਹੜੇ ਜੇਲ੍ਹਾਂ 'ਚ ਬੈਠੇ ਆ।
Amritpal ਕੱਲਾ ਜੇਲ੍ਹ 'ਚ ਨਹੀਂ ਬੈਠਾ, ਜਿਹੜੇ ਦਸ ਉਹਦੇ ਨਾਲ ਸੀ ਉਹ ਵੀ ਉਸ ਸਮੇਂ ਦੇ ਜੇਲ੍ਹ 'ਚ ਬੈਠੇ ਆ, ਤੇ ਜਿਹੜੇ ਪੰਜਾਹ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਨੇ ਉਹ ਵੀ ਵੱਖਰੀ ਗੱਲ ਆ ਕਿ ਐਨ ਐਸ ਏ ਨਹੀਂ ਲੱਗੀ, ਪਰ ਜੇਲ੍ਹ 'ਚ ਤਾਂ ਹੈਗੇ ਆ ਨਾ। ਅਸੀਂ ਸੱਠਾਂ ਨੂੰ ਬਰਾਬਰ ਦਾ ਦਰਜਾ ਦੇ ਕੇ ਚੱਲਦੇ ਹਾਂ। ਕੁਰਬਾਨੀ ਸੱਠਾਂ ਦੀ ਬਰਾਬਰ ਦੀ ਆ। ਸੱਠਾਂ ਨੇ ਆਪਦੇ ਮਾਂ ਪਿਓ ਤੇ ਅੱਗੇ ਆ, ਸੱਠਾਂ ਨੇ ਘਰ ਬਾਰ ਤੇ ਅੱਗੇ ਆ, ਤੇ ਸੱਠਾਂ ਦਾ ਐਸ਼ੋ ਆਰਾਮ ਗਿਆ। ਪਰ ਤੁਹਾਡੇ ਵਰਗੇ ਲੋਕਾਂ ਨੂੰ ਕੀ ਯਾਰ ਇਹ ਚੀਜ਼ਾਂ ਦਾ, ਤੁਹਾਨੂੰ ਕੀ ਇਹ ਚੀਜ਼ਾਂ ਦਾ? ਜਿਹੜੇ ਬੰਦਿਆਂ ਨੇ ਕਸ਼ਟ ਨਹੀਂ ਝੱਲਿਆ, ਜਿਹੜੇ ਬੰਦਿਆਂ ਨੂੰ ਪਤਾ ਨਹੀਂ ਪੁਲਿਸ ਕਿਹੜੇ ਤਰੀਕੇ ਨਾਲ ਪੰਜਾਬ ਦੇ ਵਿੱਚ ਹਰਾਸਮੈਂਟ ਕਰਦੀ ਆ, ਉਹ ਲੋਕ ਫੇਸਬੁੱਕ ਤੇ ਜਾਂ ਟਿਕਟੌਕ ਤੇ ਬੈਠ ਕੇ ਜੱਜ ਕਰਨ ਬਹਿ ਜਾਂਦੇ ਆ ਕਿ ਇਹ ਦੇਖੋ ਇੱਥੇ ਇਹ ਗੱਲ ਬੋਲਿਆ, ਇਹ ਗੱਲ ਆਪਦੀ ਕੱਟ ਗਿਆ, ਇਹ ਗੱਲ ਇਹਨੇ ਕੱਟਤੀ, ਇਹਨੇ ਆਪਦੇ ਸਵਾਲ ਦਾ ਆਪ ਜਵਾਬ ਦੇਤਾ। ਇਹ ਸਾਨੂੰ ਤਾਂ ਭਾਈ ਬੋਲਣਾ ਹੀ ਨਹੀਂ ਆਉਂਦਾ, ਸਾਨੂੰ ਤਾਂ ਗੱਲਾਂ ਨਹੀਂ ਕਰਨੀਆਂ ਆਉਂਦੀਆਂ। ਤੁਸੀਂ ਤੁਸੀਂ ਹੋਏ ਨਾ ਵੱਡੇ ਫਿਲਾਸਫਰ, ਤੁਸੀਂ ਕੋਈ ਇੱਕ ਚੱਜ ਦਾ ਕੰਮ ਕੀਤਾ ਪੰਜਾਬ ਦੇ ਸਿੱਖਾਂ ਨੂੰ ਬਦਨਾਮ ਕਰਨ ਤੋਂ ਸਿਵਾ? ਪੰਜਾਬ ਦੇ ਵਿੱਚ ਰਹਿੰਦੇ ਸੰਘਰਸ਼ ਕਰਨ ਵਾਲੇ ਲੋਕਾਂ ਦੀਆਂ ਕੁਐਸਚਨ ਮਾਰਕਿੰਗ ਕਰਨ ਤੋਂ ਬਿਨਾਂ ਤੁਸੀਂ ਕੋਈ ਚੱਜ ਦਾ ਕੰਮ ਕੀਤਾ? ਰਵੀ ਸਿੰਘ ਖਾਲਸਾ ਏਡ ਦੁਨੀਆ ਦੇ ਵਿੱਚ ਨਾਂ ਪ੍ਰਚਲਿਤ ਹੋਇਆ। ਉਹ ਜਿੱਦਾਂ ਦਾ ਦਮਾਲਾ ਸਜਾ ਕੇ ਲੋਕਾਂ ਜਾਂਦੇ ਸੀ ਇਰਾਕ, ਈਰਾਨ, ਅਫਰੀਕਾ, ਸੀਰੀਆ, ਜਿੱਥੇ ਵੀ ਜਾਂਦੇ ਸੀ ਤਾਂ ਸਿੰਘ ਨਾਮ ਨੂੰ ਪ੍ਰੋਨਾਂਸ ਕੀਤਾ ਉਹਨਾਂ ਨੇ। ਸਿੱਖ ਦੀ ਆਇਡੈਂਟੀਟੀ ਹੈ ਜਿਹੜੀ ਵਰਲਡ ਇੱਕ ਫੇਮਸ ਪਰਸਨੈਲਿਟੀ ਬਣਾਇਆ ਕਿ ਅਸੀਂ ਸਿੱਖ ਹਾਂ। ਯਾਰ ਤੁਸੀਂ ਉਹਨਾਂ ਨੂੰ ਕੁਐਸਚਨ ਮਾਰਕਿੰਗ ਕਰਕੇ ਫੰਡ ਇਕੱਠਾ ਕਰਦਾ, ਭਾਈ ਐਂ ਕਰਦਾ। ਇੱਕ ਗੱਲ ਮੈਂ ਨਾ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਕਿ ਦੁਖੀ ਤੁਹਾਡੇ ਤੋਂ ਉਹ ਵੀ ਲੋਕ ਨੇ ਜਿਨ੍ਹਾਂ ਦੇ ਪਰਿਵਾਰ ਜੇਲ੍ਹਾਂ 'ਚ ਨੇ। ਇਹ ਗੱਲ ਸੱਚੀ ਹੈ। ਪਿੱਛੇ ਜੇ ਹੁਸਨਦੀਪ ਸਿੰਘ ਨੇ ਇੱਕ ਪੋਸਟ ਪਾਈ ਸੀਗੀ, ਉਹਦੇ 'ਚ ਉਹਨੇ ਬਕਾਇਦਾ ਜ਼ਿਕਰ ਕੀਤਾ ਸੀਗਾ ਸਰਦਾਰ ਤਰਸੇਮ ਸਿੰਘ ਹੋਣਾ ਦਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਗੱਲ ਹੋਈ। ਉਹ ਵੱਖਰੀ ਗੱਲ ਹੈ ਕਿ ਉਹ ਸਾਹਮਣੇ ਨਹੀਂ ਮੰਨ ਸਕਦੇ, ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਸੌ ਮਜਬੂਰੀਆਂ ਹੁੰਦੀਆਂ। ਪਰ ਗੱਲ ਇਹ ਹੈ ਕਿ ਅਸੀਂ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖਦੇ ਹਾਂ। ਮੈਂ ਕਹਿੰਦਾ ਅੰਮ੍ਰਿਤਪਾਲ ਸਾਡਾ ਛੋਟਾ ਵੀਰ ਆ, ਤੇ ਜਦੋਂ ਜਦੋਂ ਕਿਤੇ ਗੱਲ ਹੋਊਗੀ ਨਾ ਉਦੋਂ ਦੱਸਾਂਗੇ, ਪਰ ਜਦੋਂ ਸਿਧਾਂਤਾਂ ਤੋਂ ਥਿੜਕਿਆ ਹੋਊਗਾ, ਭਾਵੇਂ ਛੋਟਾ ਤੇ ਭਾਵੇਂ ਵੱਡਾ, ਉਹ ਸਾਡੇ ਲਈ ਉਸ ਉਸ ਚੀਜ਼ ਦਾ ਪਾਇਦਾਰ ਨਹੀਂ ਹੈਗਾ। ਅਸੀਂ ਗੱਲ ਕੀਤੀ ਤੁਹਾਡੀ, ਤੁਹਾਡੇ ਤੁਸੀਂ ਤਾਂ ਤੁਸੀਂ ਤਾਂ ਅੱਜ ਕੱਲ ਕਿਉਂ ਭਾਈ ਇਹ ਮਰ ਗਿਆ, ਇਹ ਫਾਹਾ ਲੈ ਜੂ, ਜਾਂ ਚਾਰ ਕੁ ਬੰਦੇ ਤੁਹਾਡੇ I T cell ਵਾਲੇ, ਕੀ ਯਾਰ ਕਿਰਦਾਰਾਂ ਦੇ ਮਾਲਕ ਹੋ ਤੁਸੀਂ, ਕੀ ਗੱਲਾਂ ਕਰਦੇ ਹੋ ਤੁਸੀਂ? ਤੁਸੀਂ ਬਹਿ ਜਾਂਦੇ ਹੋ ਚੱਕ ਕੇ ਲਿਖਣ ਵੱਡੇ ਵੱਡੇ ਲੇਖ, ਕੋਈ ਗੱਲ ਨਹੀਂ ਪਤਾ ਹੁੰਦੀ, ਕੋਈ ਇਸ ਗੱਲ ਦਾ ਮੂੰਹ ਸਿਰ ਨਹੀਂ ਹੁੰਦਾ, ਕੋਈ ਕੁਛ ਲਿਖੀ ਜਾਂਦਾ। ਤੁਹਾਡੀ ਪਹਿਲੀ ਗੱਲ ਤਾਂ ਆਪਦੇ ਤੁਹਾਡੇ ਤੁਸੀਂ ਇੰਨੀ ਤਾਕਤ ਦੇ ਮਾਲਕ ਨਹੀਂ ਹੈਗੇ ਕਿ ਤੁਸੀਂ ਸਹੀ ਨਾਂ ਤੋਂ ਬੋਲ ਸਕੋ।
ਤੇ ਦੂਜੀ ਗੱਲ, ਜਿੱਡਾ ਨੁਕਸਾਨ ਤੈਂ ਕੀਤਾ ਨਾ ਇੱਧਰਲੇ ਲੋਕਾਂ ਦਾ, ਇਹਨਾਂ ਦਾ ਉਹਨਾਂ ਕਿਸੇ ਨੇ ਕੀਤਾ ਨਹੀਂਗਾ, ਉਹਨਾਂ ਕਿਸੇ ਨੇ ਨਾ ਕਰਨਾ। ਅਸੀਂ ਸਟੇਟ ਦੇ ਨਾਲ ਲੜ ਰਹੇ ਹਾਂ। ਮੈਂ ਅੱਜ ਵੀ ਕਹਿੰਦਾ, ਮੈਂ ਉਹਨਾਂ ਸਰਕਾਰਾਂ ਦੇ ਨਾਲ ਲੜਿਆ, ਅੱਜ ਵਾਲੀ ਨਾਲ ਵੀ ਲੜ ਰਹੇ ਹਾਂ। ਚੌਵੀ ਘੰਟੇ ਚ ਕਹਿ ਕੇ ਆਏ, ਸਾਢੇ ਤਿੰਨ ਸਾਲ ਟਪਾ ਤੇ ਇਹਨਾਂ ਨੇ ਵੀ ਕੱਖ ਨਹੀਂ ਕੀਤਾ, ਨਾ ਇਹਨਾਂ ਨੇ ਕਰਨਾ, ਨਾ ਪਿਛਲਿਆਂ ਨੇ ਕੀਤਾ ਸੀ। ਉਹਨਾਂ ਲੋਕਾਂ ਦੇ ਨਾਲ ਸਾਡੀ ਲੜਾਈ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਨੇਕਾਂ ਸਿੱਖਾਂ ਦੇ ਮੁਕਾਬਲੇ ਬਣਾਏ, ਬੁੱਚੜ ਸੈਣੀ ਵਰਗਿਆਂ ਨੇ। ਪਰ ਤੈਂ ਮਿੱਤਰਾ ਇਹ ਇਹ ਸ਼ੋਅ ਕਰਤਾ ਕਿ ਮੇਰੇ ਤੋਂ ਵੱਡਾ ਗੱਦਾਰ ਕੋਈ ਨਹੀਂ ਹੈ ਨਾ। ਬਾਈ ਦੀਪ ਦੇ ਐਕਸੀਡੈਂਟ ਵੇਲੇ ਜਿਹੜੀ ਕਾਰਵਾਈ ਦੇ ਉੱਤੇ ਪਰਿਵਾਰ ਦਾ ਪਹਿਲਾ ਹੱਕ ਹੁੰਦਾ, ਉੱਥੋਂ ਕੌਣ ਮੁਨਕਰ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਕਿਉਂ ਇਸ ਦਸਤਾਵੇਜ਼ਾਂ ਦੇ ਵਿੱਚ ਆਇਆ? ਕੌਮੀਆ ਤੌਰ ਤੇ ਬਾਈ ਦਾ ਜਿਹੜਾ ਸਤਿਕਾਰ ਹੈ ਇੱਕ ਸ਼ਹੀਦ ਰੂਪ ਦੇ ਵਿੱਚ ਕਰਦੇ ਆ, ਸਾਰੇ ਕਰਦੇ ਆ ਨਾ, ਉਹਨਾਂ ਚੋਂ ਮੈਂ ਵੀ ਉਸ 'ਚ ਹੀ ਆਉਣਾ। ਪਰ ਜਦੋਂ ਪੁਲਿਸ ਨੂੰ ਕਦੇ ਲਿਖਾਇਆ ਜਾਂਦਾ ਜਾਂ ਕੋਈ ਇਨਵੈਸਟੀਗੇਸ਼ਨ ਪਾਰਟ 'ਚ ਲਿਖਿਆ ਜਾਂਦਾ, ਉਹ ਉੱਥੇ ਉਸ ਚੀਜ਼ ਨੂੰ ਸਾਡੇ ਸ਼ਬਦ ਨਹੀਂ ਲਿਖਦੇ, ਉਹ ਆਪਦੇ ਸ਼ਬਦ ਲਿਖਦੇ ਆ। ਮੇਰੇ ਬਾਪ ਗਏ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਲੀ ਵੱਜਦੀ ਆ, ਅੱਜ ਦਸ ਸਾਲ ਦਾ ਸਮਾਂ ਹੋ ਗਿਆ ਤੇ ਮੈਂ ਉਸ ਦਸ ਸਾਲ ਦੇ ਪੀਰੀਅਡ ਦੇ ਵਿੱਚ ਅਦਾਲਤਾਂ ਦੇ ਕੋਰਟ ਕਚਹਿਰੀਆਂ ਦੇ ਧੱਕੇ ਖਾ ਰਿਹਾ। ਇੱਕ ਵੀ ਦਸਤਾਵੇਜ਼ ਦੇ ਉੱਤੇ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਲਿਖਿਆ ਨਹੀਂ ਆਊਗਾ, ਸ਼ਹੀਦ ਭਾਈ ਗੁਰਜੀਤ ਸਿੰਘ ਸਰਾਵਾਂ ਲਿਖਿਆ ਨਹੀਂ ਆਊਗਾ, ਉੱਥੇ ਉਹਨਾਂ ਦਾ ਮਰਡਰ ਹੋਇਆ ਲਿਖਿਆ ਜਾਂਦਾ, ਕਿਉਂਕਿ ਉਹ ਅਦਾਲਤੀ ਭਾਸ਼ਾ, ਇੱਥੋਂ ਦੇ ਇੱਥੋਂ ਦੇ ਕਾਨੂੰਨ ਮੁਤਾਬਕ ਭਾਸ਼ਾ। ਅਸੀਂ ਰਿਸਪੈਕਟ 'ਚ, ਅਸੀਂ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਕੌਮੀ ਤੌਰ ਤੇ ਸ਼ਹੀਦ ਸ਼ਬਦ ਵਰਤਦੇ ਹਾਂ, ਕਿਉਂਕਿ ਇੱਕ ਕੌਜ਼ ਦੇ ਲਈ ਸ਼ਹੀਦ ਹੋਏ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਵਜੋਂ ਧਰਨੇ ਦੇ ਵਿੱਚ ਪੁਲਿਸ ਨੇ ਗੋਲੀ ਮਾਰੀ ਆ, ਅੰਨ੍ਹਾ ਤਸ਼ੱਦਦ ਕੀਤਾ, ਉਸ ਦੇ ਲਈ ਸ਼ਹੀਦ ਹੋਏ ਆ। ਮਿੱਤਰਾ, ਤੈਂ ਕਹਿੰਦਾ ਨਾ ਮੈਂ ਕੰਪਰੋਮਾਈਜ਼ ਕਰ ਲਿਆ, ਤੁਸੀਂ ਕਹਿੰਦੇ ਨਾ ਸਮਝੌਤਾ ਕਰ ਲਿਆ ਸਰਕਾਰ ਨਾਲ, ਧਾਰ ਨਹੀਂ ਮਾਰਦਾ ਮੈਂ ਇਹੋ ਜਿਹੇ ਕੰਮਾਂ ਦੀ, ਤੇ ਨਾ ਸਾਨੂੰ ਲੋੜ ਆ। ਸਵਾਸ ਗੁਰੂ ਗੁਰੂ ਸਾਹਿਬ ਨੇ ਬਖਸ਼ਿਆ ਤੇ ਉਨੇ ਹੀ ਹੋਣੇ ਆ ਤੇ ਉਨੇ ਹੀ, ਉਦੋਂ ਨਾ ਇੱਕ ਵੱਧ ਤੇ ਨਾ ਘੱਟ। ਪਰ ਜੇ ਸਰਕਾਰਾਂ ਦੇ ਤਲਵੇ ਚੱਟ ਕੇ ਜਾਂ ਉਹਨਾਂ ਤੇ ਕਰਨੇ ਹੁੰਦੇ ਨਾ, ਫਿਰ sukhraj singh ਦਾ ਜਦੋਂ ਕੋਈ ਨਾਮ ਹੀ ਨਹੀਂ ਸੀ ਨਾ, ਤੇ ਉਦੋਂ sukhraj singh ਕੋਲੇ ਇਸ ਗੱਲ ਤੋਂ ਵੱਡੀਆਂ ਆਫਰਾਂ ਸੀਗੀਆਂ ਜੇ ਅਸੀਂ ਸਮਝੌਤੇ ਵਾਲੇ ਪਾਸੇ ਹੁੰਦੇ। ਪਰ ਇੱਥੇ ਇੱਕ ਗੱਲ ਕੌੜੀ ਲੱਗੂਗੀ, amritpal singh ਤੀਹ ਬੱਤੀ ਦਿਨ ਪਾਸੇ ਰਿਹਾ। ਕਿਉਂ ਰਿਹਾ? ਕਿਉਂਕਿ ਉਸ ਉਸ ਦੀ ਛਤਰ ਛਾਇਆ ਦੇ ਉੱਤੇ ਕਈ ਸਾਡੇ ਵੀਰਾਂ ਦਾ ਹੱਥ ਸੀ, ਤੇ ਜੱਦੇ ਜਿੱਦੇ ਉਹ ਫੜਿਆ ਜਾਂਦਾ, ਉਸ ਤੋਂ ਦੋ ਚਾਰ ਦਿਨ ਪਹਿਲਾਂ ਤੁਹਾਡੇ ਪਰਿਵਾਰਾਂ ਨੂੰ ਬਿਠਾਇਆ ਜਾਂਦਾ ਤੇ ਤੁਸੀਂ ਉਹਦਾ ਸਰੈਂਡਰ ਕਰਾ ਦਿੰਦੇ ਹੋ ਯਾਰ, ਤੁਸੀਂ ਤਾਂ ਉਹਨੂੰ ਚੱਕ ਕੇ ਫੜਾ ਦਿੰਦੇ ਹੋ। ਫਿਰ ਗੱਦਾਰ ਤੁਸੀਂ ਹੋਏ ਕਿ ਅਸੀਂ ਹੋਏ?
ਜਿੱਦਾਂ ਸਾਡੇ ਬਾਪੂ ਨੂੰ, ਸਤਿਕਾਰਯੋਗ ਬਾਪੂ ਆ ਤੁਹਾਡੇ ਪਿਤਾ ਜੀ, ਮੈਂ ਕਦੇ ਸ਼ਬਦ ਗਲਤ ਨਹੀਂ ਵਰਤੂੰਗਾ, ਉਹਨਾਂ ਨੂੰ ਥਾਣੇ 'ਚ ਬੁਲਾਇਆ ਜਾਂਦਾ, ਤੁਹਾਡੇ ਪਰਿਵਾਰ ਨੂੰ ਥਾਣੇ 'ਚ ਬਿਠਾਇਆ ਜਾਂਦਾ, ਤਾਂ ਤੁਸੀਂ ਚੱਕ ਕੇ ਅੰਮ੍ਰਿਤਪਾਲ ਦਾ ਸਰੈਂਡਰ ਕਰਾ ਦਿੰਦੇ ਹੋ, ਉਹਦੀ ਗ੍ਰਿਫਤਾਰੀ ਕਰਵਾ ਦਿੰਦੇ ਹੋ ਕਿ ਸਾਡੇ ਪਰਿਵਾਰਾਂ ਤੱਕ ਗੱਲ ਪਹੁੰਚ ਗਈ। ਤੇ ਤੁਹਾਨੂੰ ਮਾਤਾ, ਤੁਹਾਨੂੰ ਸਾਡੀ ਭੈਣ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਦੀ ਮਾਤਾ, ਉਹਨਾਂ ਦੀ ਭੈਣ ਜਿਨ੍ਹਾਂ ਨੂੰ ਮੋਹਾਲੀ ਦੇ ਜਿੱਥੇ ਉਹ ਕੰਮ ਕਰਦੇ ਆ ਉੱਥੋਂ ਪੁਲਿਸ ਜਾਂਦੀ ਆ, ਵੱਡੇ ਲਾਮ ਲਸ਼ਕਰ 'ਚ ਜਾਂਦੀ ਆ, ਉਹਨਾਂ ਨੂੰ ਲੈ ਕੇ ਆਉਂਦੀ ਆ। ਕਿੱਡਾ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਉੱਥੇ, ਉਹਨਾਂ ਨੂੰ ਮੋਗੇ ਥਾਣੇ ਦੇ ਵਿੱਚ ਬਿਠਾ ਕੇ ਰੱਖਿਆ ਜਾਂਦਾ ਹੈ। ਤਾਂ ਉਹ ਉਹ ਬੇਬੇ ਨੇ ਤਾਂ ਸੀ ਤੱਕ ਨਹੀਂ ਕੀਤੀ ਯਾਰ। ਤੁਸੀਂ ਮੁਕਾਬਲੇ ਕਰੋਗੇ ਉਹਨਾਂ ਲੋਕਾਂ ਦੇ? ਤੁਸੀਂ ਡਾਇਸਪੋਰਾ ਸਿੱਖਾਂ ਦੇ ਵਿੱਚ ਇੱਕ ਕੰਫਲਿਕਟ ਪੈਦਾ ਕਰਤਾ। ਤੁਹਾਡੇ ਕੋਲੇ ਚੱਲਦੇ ਆ ਸੋਸ਼ਲ ਮੀਡੀਆ, ਤੁਹਾਡੇ ਕੋਲੇ ਚੱਲਦੇ ਆ ਟਿਕਟੌਕ ਵਰਗੀਆਂ ਸੁਵਿਧਾਵਾਂ, ਤੁਸੀਂ ਉੱਤੇ ਬਹਿ ਕੇ ਗੱਲ ਨੂੰ ਐਕਸਪਲੇਨ ਕਰ ਦਿੰਦੇ। ਯਾਰ ਮੈਂ ਦਾਅਵੇ ਨਾਲ ਕਹਿੰਦਾ, ਮੈਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਮੈਂਬਰ ਹਾਂ, ਸੀ ਤੇ ਰਹੂੰਗਾ। ਦੂਜੀ ਗੱਲ, ਉਹਦੇ 'ਚ ਇੱਕ ਮਹਾਨ ਸ਼ਖਸੀਅਤ ਬੋਲਦੀ ਆ ਕਿ ਬਈ ਜਦੋਂ ਭਾਊ ਦੇ ਨਾਲ ਦੇ ਬੰਦਿਆਂ ਤੇ ਐਨ ਐਸ ਏ ਟੁੱਟ ਜਾਂਦੀ ਆ, ਪੰਜਾਬ ਆ ਜਾਂਦੇ, ਤੇ ਉਦੋਂ ਬਾਅਦ ਵੀ ਸਿੰਘ ਦੀ ਗ੍ਰਿਫਤਾਰੀ ਹੁੰਦੀ ਆ। ਉਹ ਮੂਰਖੋ, ਅਕਲ ਦੇ ਅੰਨ੍ਹਿਓ, ਤੁਹਾਨੂੰ ਇੱਕ ਇੱਕ ਗੱਲ ਤੋਂ ਸਿਵਾ ਕੁਛ ਦੀਂਹਦਾ ਨਹੀਂ। ਮੈਂ ਮੇਰੇ ਲਈ ਸੱਠ ਬੰਦੇ ਸਤਿਕਾਰਯੋਗ ਆ ਜਿਹੜੇ ਜੇਲ੍ਹਾਂ 'ਚ ਬੈਠੇ ਆ। ਅੰਮ੍ਰਿਤਪਾਲ ਕੱਲਾ ਜੇਲ੍ਹ 'ਚ ਨਹੀਂ ਬੈਠਾ, ਜਿਹੜੇ ਦਸ ਉਹਦੇ ਨਾਲ ਸੀ ਉਹ ਵੀ ਉਸ ਸਮੇਂ ਦੇ ਜੇਲ੍ਹ 'ਚ ਬੈਠੇ ਆ, ਤੇ ਜਿਹੜੇ ਪੰਜਾਹ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਨੇ ਉਹ ਵੀ ਵੱਖਰੀ ਗੱਲ ਆ ਕਿ ਐਨ ਐਸ ਏ ਨਹੀਂ ਲੱਗੀ, ਪਰ ਜੇਲ੍ਹ 'ਚ ਤਾਂ ਹੈਗੇ ਆ ਨਾ। ਅਸੀਂ ਸੱਠਾਂ ਨੂੰ ਬਰਾਬਰ ਦਾ ਦਰਜਾ ਦੇ ਕੇ ਚੱਲਦੇ ਹਾਂ। ਕੁਰਬਾਨੀ ਸੱਠਾਂ ਦੀ ਬਰਾਬਰ ਦੀ ਆ। ਸੱਠਾਂ ਨੇ ਆਪਦੇ ਮਾਂ ਪਿਓ ਤਿਆਗੇ ਆ, ਸੱਠਾਂ ਨੇ ਘਰ ਬਾਰ ਤਿਆਗੇ ਆ, ਤੇ ਸੱਠਾਂ ਦਾ ਐਸ਼ੋ ਆਰਾਮ ਗਿਆ। ਪਰ ਤੁਹਾਡੇ ਵਰਗੇ ਲੋਕਾਂ ਨੂੰ ਕੀ ਯਾਰ ਇਹ ਚੀਜ਼ਾਂ ਦਾ, ਤੁਹਾਨੂੰ ਕੀ ਇਹ ਚੀਜ਼ਾਂ ਦਾ? ਜਿਹੜੇ ਬੰਦਿਆਂ ਨੇ ਕਸ਼ਟ ਨਹੀਂ ਝੱਲਿਆ, ਜਿਹੜੇ ਬੰਦਿਆਂ ਨੂੰ ਪਤਾ ਨਹੀਂ ਪੁਲਿਸ ਕਿਹੜੇ ਤਰੀਕੇ ਨਾਲ ਪੰਜਾਬ ਦੇ ਵਿੱਚ ਹਰਾਸਮੈਂਟ ਕਰਦੀ ਆ, ਉਹ ਲੋਕ ਫੇਸਬੁੱਕ ਤੇ ਜਾਂ ਟਿਕਟੌਕ ਤੇ ਬੈਠ ਕੇ ਜੱਜ ਕਰਨ ਬਹਿ ਜਾਂਦੇ ਆ ਕਿ ਇਹ ਦੇਖੋ ਇੱਥੇ ਇਹ ਗੱਲ ਬੋਲਿਆ, ਇਹ ਗੱਲ ਆਪਦੀ ਕੱਟ ਗਿਆ, ਇਹ ਗੱਲ ਇਹਨੇ ਕੱਟਤੀ, ਇਹਨੇ ਆਪਦੇ ਸਵਾਲ ਦਾ ਆਪ ਜਵਾਬ ਦੇਤਾ। ਇਹ ਸਾਨੂੰ ਤਾਂ ਭਾਈ ਬੋਲਣਾ ਹੀ ਨਹੀਂ ਆਉਂਦਾ, ਸਾਨੂੰ ਤਾਂ ਗੱਲਾਂ ਨਹੀਂ ਕਰਨੀਆਂ ਆਉਂਦੀਆਂ। ਤੁਸੀਂ ਤੁਸੀਂ ਹੋਏ ਨਾ ਵੱਡੇ ਫਿਲਾਸਫਰ, ਤੁਸੀਂ ਕੋਈ ਇੱਕ ਚੱਜ ਦਾ ਕੰਮ ਕੀਤਾ ਪੰਜਾਬ ਦੇ ਸਿੱਖਾਂ ਨੂੰ ਬਦਨਾਮ ਕਰਨ ਤੋਂ ਸਿਵਾ? ਪੰਜਾਬ ਦੇ ਵਿੱਚ ਰਹਿੰਦੇ ਸੰਘਰਸ਼ ਕਰਨ ਵਾਲੇ ਲੋਕਾਂ ਦੀਆਂ ਕੁਐਸਚਨ ਮਾਰਕਿੰਗ ਕਰਨ ਤੋਂ ਬਿਨਾਂ ਤੁਸੀਂ ਕੋਈ ਚੱਜ ਦਾ ਕੰਮ ਕੀਤਾ? ਰਵੀ ਸਿੰਘ ਖਾਲਸਾ ਏਡ ਦੁਨੀਆ ਦੇ ਵਿੱਚ ਨਾਂ ਪ੍ਰਚਲਿਤ ਹੋਇਆ। ਉਹ ਜਿੱਦਾਂ ਦਾ ਦਮਾਲਾ ਸਜਾ ਕੇ ਲੋਕਾਂ ਜਾਂਦੇ ਸੀ ਇਰਾਕ, ਈਰਾਨ, ਅਫਰੀਕਾ, ਸੀਰੀਆ, ਜਿੱਥੇ ਵੀ ਜਾਂਦੇ ਸੀ, ਤਾਂ Singh ਨਾਮ ਨੂੰ ਪ੍ਰੋਨਾਂਸ ਕੀਤਾ ਉਹਨਾਂ ਨੇ। ਸਿੱਖ ਦੀ ਆਇਡੈਂਟੀਟੀ ਹੈ ਜਿਹੜੀ ਵਰਲਡ ਇੱਕ ਫੇਮਸ ਪਰਸਨੈਲਿਟੀ ਬਣਾਇਆ ਕਿ ਅਸੀਂ ਸਿੱਖ ਹਾਂ। ਯਾਰ ਤੁਸੀਂ ਉਹਨਾਂ ਨੂੰ ਕੁਐਸਚਨ ਮਾਰਕਿੰਗ ਕਰਕੇ ਫੰਡ ਇਕੱਠਾ ਕਰਦਾ, ਭਾਈ ਐਂ ਕਰਦਾ। ਇੱਕ ਗੱਲ ਮੈਂ ਨਾ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਕਿ ਦੁਖੀ ਤੁਹਾਡੇ ਤੋਂ ਉਹ ਵੀ ਲੋਕ ਨੇ ਜਿਨ੍ਹਾਂ ਦੇ ਪਰਿਵਾਰ ਜੇਲ੍ਹਾਂ 'ਚ ਨੇ। ਇਹ ਗੱਲ ਸੱਚੀ ਹੈ। ਪਿੱਛੇ ਜੇ ਹੁਸਨਦੀਪ ਸਿੰਘ ਨੇ ਇੱਕ ਪੋਸਟ ਪਾਈ ਸੀਗੀ, ਉਹਦੇ 'ਚ ਉਹਨੇ ਬਕਾਇਦਾ ਜ਼ਿਕਰ ਕੀਤਾ ਸੀਗਾ ਸਰਦਾਰ ਤਰਸੇਮ ਸਿੰਘ ਹੋਣਾ ਦਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਗੱਲ ਹੋਈ। ਉਹ ਵੱਖਰੀ ਗੱਲ ਹੈ ਕਿ ਉਹ ਸਾਹਮਣੇ ਨਹੀਂ ਮੰਨ ਸਕਦੇ, ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਸੌ ਮਜਬੂਰੀਆਂ ਹੁੰਦੀਆਂ। ਪਰ ਗੱਲ ਇਹ ਹੈ ਕਿ ਅਸੀਂ ਸੱਚ ਨੂੰ ਸੱਚ